ਇਹ ਵੀਰਾ ਦੀਪਕ ਆ ਜੀ, ਖਰੜ ਤੋਂ ਲੈ ਕੇ ਆਏ ਸੀ ਵੀਰ ਨੂੰ। ਤੁਸੀਂ ਦੇਖੋ ਕੀ ਹਾਲਤ ਸੀ ਵੀਰੇ ਦੀ। ਅੱਜ ਇਹ ਵੀਰਾ ਆਪਣੇ ਘਰੇ ਚੱਲਿਆ, ਉਹਦੇ ਮੰਮੀ ਤੇ ਉਹਦਾ ਭਰਾ ਲੈਣ ਆਏ ਨੇ। ਕਿੰਨੇ ਟਾਈਮ ਬਾਅਦ ਚੱਲਿਆ ਜੀ ਘਰੇ? ਕਿੰਨੇ ਟਾਈਮ ਬਾਅਦ ਲੱਭਿਆ ਤੁਹਾਨੂੰ?
ਲੱਭਿਆ ਪੰਜ ਸਾਲ ਬਾਅਦ ਜੀ।
ਪੰਜੀ ਸਾਲਾਂ ਬਾਅਦ।
ਪੰਜ ਸਾਲਾਂ ਬਾਅਦ ਅੱਜ ਇਹਨੇ ਆਪਣੇ ਘਰ ਜਾਣਾ।
ਮਾਰਚ ਦੋ ਹਜ਼ਾਰ
ਤੁਹਾਡਾ ਸ਼ੁਕਰ ਹੈ, ਅਸੀਂ ਕਹਿੰਦੇ ਹਾਂ ਰੱਬ ਤੇ ਇੱਕ ਰੱਬ ਤੇ ਤੁਸੀਂ ਰੱਬ ਨਾਲੋਂ ਵੱਡੇ ਜਿਹੜੇ ਇੰਨਿਆਂ ਮਾਵਾਂ ਦੀ ਅੰਦਰ ਹੀ ਠੰਡ ਪਾਉਂਦੇ ਹੋ।
ਨਹੀਂ ਨਹੀਂ ਮਾਂ, ਨਹੀਂ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰਾ ਦੀਪਕ ਆ ਜੀ, ਖਰੜ ਤੋਂ ਲੈ ਕੇ ਆਏ ਸੀ ਵੀਰ ਨੂੰ। ਤੁਸੀਂ ਦੇਖੋ ਕੀ ਹਾਲਤ ਸੀ ਵੀਰੇ ਦੀ। ਅੱਜ ਇਹ ਵੀਰਾ ਆਪਣੇ ਘਰੇ ਚੱਲਿਆ, ਉਹਦੇ ਮੰਮੀ ਤੇ ਉਹਦਾ ਭਰਾ ਲੈਣ ਆਏ ਨੇ। ਕਿੰਨੇ ਟਾਈਮ ਬਾਅਦ ਚੱਲਿਆ ਜੀ ਘਰੇ? ਕਿੰਨੇ ਟਾਈਮ ਬਾਅਦ ਲੱਭਿਆ ਤੁਹਾਨੂੰ?
ਲੱਭਿਆ ਪੰਜ ਸਾਲ ਬਾਅਦ ਜੀ।
ਪੰਜੀ ਸਾਲਾਂ ਬਾਅਦ।
ਪੰਜ ਸਾਲਾਂ ਬਾਅਦ ਅੱਜ ਇਹਨੇ ਆਪਣੇ ਘਰ ਜਾਣਾ।
ਮਾਰਚ ਦੋ ਹਜ਼ਾਰ
ਕੁੱਤਿਆਂ ਦੇ ਨਾਲ ਖਰੜ ਦੇ ਸ਼ਹਿਰ ਦੇ ਵਿੱਚ ਜਾਨਵਰਾਂ ਵਾਂਗ ਰਹਿ ਰਿਹਾ ਸੀ ਵੀਰਾ ਉੱਥੇ। ਦੀਪਕ ਕੁਮਾਰ ਨਾਂ, ਵਿਆਹਿਆ ਹੋਇਆ ਸੀ। ਇਹਦੀ ਵਾਈਫ ਦਾ ਨਾਂ ਡੈਂਪਲ ਆ। ਇੱਥੇ ਬਾਂਹ ਦੇ ਉੱਤੇ ਨੇ ਆਪਣੇ ਵਾਈਫ ਦਾ ਨਾਮ ਵੀ ਲਿਖਿਆ ਹੋਇਆ। ਯਾਨੀ ਕਿ ਕਈ ਵਾਰੀ ਇਨਸਾਨ ਆਪਣੀ ਜ਼ਿੰਦਗੀ 'ਚ ਕਰਾਹੇ ਪੈ ਜਾਂਦਾ। ਇਹ ਆ ਦੇਖੋ, ਜਾਨ ਡੈਂਪਲ ਲਿਖਿਆ ਹੋਇਆ ਨੇ ਤੇ ਭੰਗ ਨੇ ਕਮਲਾ ਕਰਤਾ, ਭੰਗ ਪੀ ਪੀ ਕਮਲਾ ਹੋ ਗਿਆ। ਇਹਦਾ ਬੱਚਾ ਵੀ ਹੈ ਜੀ, ਇੱਕ ਬੇਟੀ ਹੈ ਇੱਕ ਇਹਦੀ, ਹੈ ਨਾ।
ਐਡੀ ਕੁ ਗੁੱਡੀ
ਤੇ ਘਰੋਂ ਨਿਕਲਿਆ ਆ, ਪੰਜ ਸਾਲਾਂ ਤੋਂ ਫੁੱਟਪਾਥ ਤੇ ਹੀ ਰਹਿੰਦਾ ਸੀ ਖਰੜ ਸ਼ਹਿਰ ਦੇ ਵਿੱਚ। ਤੇ ਅੱਜ ਦੀਪਕ ਆਪਣੇ ਘਰੇ ਚੱਲਿਆ। ਤੇ ਤੁਸੀਂ ਇੱਕ ਗੱਲ ਦਾ ਵਾਅਦਾ ਕਰੋ ਜੀ ਵੀ ਇਹਦੀ ਦਵਾਈ ਹਰ ਮਹੀਨੇ ਇੱਥੋਂ ਲੈਣ ਆਓਗੇ ਔਰ ਇਹਨੂੰ ਨਾਲ ਲੈ ਕੇ ਆਓਗੇ।
ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਦਵਾਈ ਕੰਟੀਨਿਊ ਰੱਖਣੀ, ਦਵਾਈ ਬੰਦ ਨਹੀਂ ਕਰਨੀ।
ਜੀ ਜੀ।
ਜੇ ਇਹਦੀ ਦਵਾਈ ਬੰਦ ਕਰਤੀ ਇਹ ਫੇਰ ਉਵੇਂ ਹੋ ਜੂ, ਨਹੀਂ ਤਾਂ ਜਿੰਨਾ ਚਿਰ ਡਾਕਟਰ ਨਹੀਂ ਬੰਦ ਕਰਦਾ ਓਨਾ ਟਾਈਮ ਦਵਾਈ ਚੱਲਣੀ ਪਊ।
ਜੀ ਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ? ਤੇਰਾ ਕੀ ਨਾਂ?
ਜੀ ਜੀ, ਜਦੋਂ ਖਤਮ ਹੋਣ ਵਾਲੀ ਹੋਏਗੀ ਦੋ ਦਿਨ ਪਹਿਲਾਂ ਲੈ ਜਾਵਾਂਗਾ। ਤਰਸੇਮ ਕੁਮਾਰ ਮੇਰਾ ਨਾਮ।
ਤਰਸੇਮ ਕੁਮਾਰ।
ਜੀ।
ਮਾਤਾ ਦੇਖ, ਤੇਰਾ ਪੁੱਤ ਆ, ਤੈਨੂੰ ਜ਼ਿਆਦਾ ਦੁੱਖ ਆ, ਅਸੀਂ ਤਾਂ ਫਿਰ ਸੱਤ ਬਗਾਨੇ ਆ।
ਹੋਰ
ਇਹਦੀ ਦਵਾਈ ਨਾ ਬੰਦ ਕਰੀ ਮਾਂ।
ਨਹੀਂ, ਮੈਂ ਤੇ ਨਹੀਂ ਕਰਨੀ।
ਹਾਂ, ਦਵਾਈ ਇਹਦੀ ਮਿਸ ਵੀ ਨਾ ਹੋਵੇ।
ਸ਼ੁਕਰ ਹੈ ਮਾਲਕ ਦਾ, ਤੁਹਾਡਾ ਸ਼ੁਕਰ ਹੈ। ਅਸੀਂ ਕਹਿੰਦੇ ਹਾਂ ਰੱਬ ਤੇ ਇੱਕ ਰੱਬ ਤੇ ਤੁਸੀਂ ਰੱਬ ਨਾਲੋਂ ਵੱਡੇ ਜਿਹੜੇ ਇੰਨਿਆਂ ਮਾਵਾਂ ਦੀ ਅੰਦਰ ਹੀ ਠੰਡ ਪਾਉਂਦੇ ਹੋ।
ਨਹੀਂ ਨਹੀਂ ਮਾਂ, ਨਹੀਂ ਮਾਂ, ਸਾਡੀ ਡਿਊਟੀ ਲਾਈ ਆ ਉਸ ਵਾਹਿਗੁਰੂ ਨੇ। ਅਸੀਂ ਕੌਣ ਆ ਮਾਂ ਕਿਸੇ ਦਾ ਲੱਭ ਕੇ ਪੁੱਤ ਦਈਏ?
ਤੁਸੀਂ ਵੀ ਰੱਬ ਦਾ ਰੂਪ ਹੋ ਭਾਜੀ।
ਅਸੀਂ ਤਾਂ ਕਲਯੁਗੀ ਬੰਦੇ ਸੀ। ਬਾਬਾ ਜੀ ਨੇ ਪਤਾ ਨਹੀਂ ਸਾਡੇ ਤੇ ਕਿਹੜੇ ਚੰਗੇ ਕਰਮਾਂ ਦਾ ਸਾਨੂੰ ਫਲ ਦਿੱਤਾ, ਕਿਰਪਾ ਕੀਤੀ ਹੈ।
ਬੜੀ ਕਿਰਪਾ ਕੀਤੀ ਮਾਲਕ ਨੇ ਤੁਹਾਡੇ ਤੇ ਬੜੀ।
ਤੇ ਇਹਨਾਂ ਮਾਵਾਂ ਦੇ ਕਲੇਜੇ ਠੰਡੇ ਹੁੰਦੇ ਨੇ ਜਦੋਂ ਇਹਨਾਂ ਦੇ ਪੁੱਤ, ਜਿਨ੍ਹਾਂ ਨੂੰ ਐ ਸਮਝੀ ਬੈਠੀਆਂ ਵੀ ਪਤਾ ਨਹੀਂ ਖਤਮ ਹੀ ਹੋ ਗਿਆ ਹੋ ਕਿਤੇ, ਪੰਜ ਸਾਲ ਹੋ ਗਏ ਸੀ। ਪੰਜਾਂ ਸਾਲਾਂ ਬਾਅਦ ਮਾਂ ਨੇ ਅੱਜ ਆਪਣਾ ਪੁੱਤ ਆਪਣੇ ਕਲਜੇ ਨਾਲ ਲਾਇਆ। ਜਿੱਦਣ ਦਾ ਇੱਥੇ ਮਾਤਾ ਜੀ ਆਏ ਨੇ, ਆਪਦੇ ਪੁੱਤ ਦੀ ਕੇਅਰ ਕਰ ਰਹੇ ਨੇ, ਇੱਥੇ ਹੀ ਰਹਿ ਰਹੇ ਨੇ, ਕਿਉਂਕਿ ਅਪਸੈਟ ਬਾਹਲਾ ਸੀ ਵੀਰਾ ਜਿੱਦਣ ਇਹ ਆਏ ਸੀ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ। ਫਿਰ ਇਹ ਕਹਿੰਦੇ ਵੀ ਆਪਾਂ ਇੱਥੇ ਹੀ ਰਹਿ ਪੈਂਦੇ ਆ, ਵੀ ਹਜੇ ਇਹਨੂੰ ਇੱਥੇ ਰੱਖ ਲਓ, ਜਦੋਂ ਥੋੜਾ ਠੀਕ ਹੋ ਜੂ ਫੇਰ ਲੈ ਕੇ ਜਾਵਾਂਗੇ।
ਤੇ ਅੱਜ ਦੀਪਕ ਆਪਣੇ ਘਰ ਚੱਲਿਆ, ਵਾਪਸ ਆਪਣੇ ਪਰਿਵਾਰ ਦੇ ਵਿੱਚ ਚੱਲਿਆ। ਅਰਦਾਸ ਕਰਿਓ, ਬਟਾਲੇ ਸ਼ਹਿਰ ਦੇ ਵਿੱਚ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਿਸੇ ਟਾਈਮ ਬਰਾਤ ਲੈ ਕੇ ਬੌੜੇ ਸੀਗੇ, ਉਸ ਨਗਰ ਦੇ ਵਿੱਚ ਜਾਣਾ। ਉਸ ਨਗਰ ਦਾ ਵਸਨੀਕ ਆ ਦੀਪਕ ਕੁਮਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਠੀਕ ਆ ਦੀਪਕ? ਠੀਕ ਆ ਵੀਰੇ, ਜੱਫੀ ਪਾ, ਜੱਫੀ ਪਾ। ਠੀਕ ਆ ਬਾਈ, ਧਿਆਨ ਰੱਖਿਓ ਇਹਦਾ ਹੁਣ ਘਰੇ ਜਾ ਕੇ। ਅੱਛਾ, ਸ- ਦਵਾਈ ਨਾ ਇਹਦੀ ਬੰਦ ਹੋਣ ਦੇਈਂ। ਦਵਾਈ ਜੇ ਨਹੀਂ ਖਾਊਗਾ ਮਾਂ, ਇੱਥੇ ਲੈ ਆਈ, ਦਵਾਈ ਇਹਦੀ ਮਿਸ ਨਾ ਕਰਿਓ।
ਠੀਕ ਹੈ, ਠੀਕ, ਠੀਕ ਹੈ ਭਾਜੀ।
ਤੇ ਇੱਕ ਇਹਦੇ ਨਾਲ ਬੇਨਤੀ ਮੇਰੀ ਹੋਰ ਆ, ਟੈਟੂ ਕਰਵਾ ਕੇ ਨਾ ਇੱਥੇ ਬਾਂਹ ਤੇ ਮੋਬਾਈਲ ਨੰਬਰ ਲਿਖਵਾ ਦਿਓ ਔਰ ਨਾਮ ਲਿਖਵਾ ਦਿਓ, ਮੁਹੱਲੇ ਦਾ ਨੰਬਰ, ਐਡਰੈਸ ਲਿਖ ਦਿਓ, ਤੇ ਜੇ ਕਿਤੇ ਗੁੰਮੂਗਾ ਵੀ, ਘਰੋਂ ਨਿਕਲ ਵੀ ਜਾਊਗਾ ਕਿਤੇ, ਤੁਹਾਨੂੰ ਲੱਭ ਜਾਊਗਾ।
ਨੰਬਰ, ਹਾਂਜੀ ਹਾਂਜੀ, ਮੋਬਾਈਲ ਨੰਬਰ ਲਿਖਵਾ ਦਿੰਦੇ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਜੀ ਜੀ, ਪਤਾ ਲੱਗ ਜਾਏ ਨੰਬਰ। ਜੀ ਜੀ।
ਇਹ ਜਾਂਦੇ ਸਾਰ ਹੀ ਕਰਾ ਦਿਓ।
ਬਿਲਕੁਲ ਜੀ, ਬਿਲਕੁਲ।
ਜੇ ਕਹੋ ਤਾਂ ਅਸੀਂ ਕਰਾ ਦਿੰਦੇ, ਇੱਥੇ ਬੁਲਾ ਲੈਂਦੇ ਹਾਂ।
ਨਹੀਂ, ਕੋਈ ਗੱਲ ਨਹੀਂ, ਕਰਵਾ ਦਿੰਦੇ ਹਾਂ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।